ਅੱਛਾ ਬਾਬਾ ਜੀ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਜਿੱਥੇ ਰਾਤ ਕੱਟੀ ਸੀ, ਉਹ ਜਗ੍ਹਾ ਕਿਹੜੀ ਹੈ ਜੀ? ਆਜੋ ਦੋਸਤੋ, ਇੱਕ ਤੁਹਾਨੂੰ ਛੱਪੜ ਦਿਖਾਉਂਦੇ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਜੋਰਾਵਰ ਫਤਿਹ ਸਿੰਘ mata gujri ਸਾਥ kainaur ਕੇ ਤਲ ਪੇ ਕਟੀ ਏਕ ਰਾਤ। ਤਾਂ ਦੋਸਤੋ, ਆ ਜਿਹੜਾ ਤੁਸੀਂ ਛੱਪੜ ਵੇਖ ਰਹੇ ਹੋ, ਇਸ ਛੱਪੜ ਤੇ mata gujri ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਕੱਟੀ ਸੀ ਜਦੋਂ ਪਰਿਵਾਰ ਦਾ ਵਿਛੋੜਾ ਹੋਇਆ ਸੀ। gangu brahman ਸੀ ਜੋ, ਉਹ mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਥਾਂ ਤੇ ਲੈ ਕੇ ਆਇਆ ਸੀ ਤੇ ਉਦੋਂ ਬਾਅਦ ਇਕੱਲਿਆਂ ਨੂੰ ਇੱਥੇ ਕਿਉਂ ਛੱਡ ਕੇ ਗਿਆ ਤੇ ਆਪ ਕਿਸ ਲਾਲਚ ਦੇ ਵਿੱਚ ਚਲਾ ਗਿਆ, ਉਹ ਗੱਲਾਂ ਬਾਤਾਂ ਬਾਰੇ ਵੀ ਚਰਚਾ ਕਰਾਂਗੇ। ਪਹਿਲਾਂ ਤੁਸੀਂ ਆ ਪਵਿੱਤਰ ਧਰਤੀ ਵੇਖੋ kainaur ਦੀ, ਜਿਹਨੂੰ mata gujri ਤੇ ਛੋਟੇ ਸਾਹਿਬਜ਼ਾਦਿਆਂ ਦੀ ਚਰਨ ਛੋਹ ਪ੍ਰਾਪਤ ਹੈ। ਤਾਂ ਇਹ ਦਰਖਤ ਜਿਹੜੇ ਤੁਸੀਂ ਵੇਖ ਰਹੇ ਹੋ ਉਸ ਵੇਲੇ ਦੇ ਨੇ। ਪਹਿਲਾਂ ਇੱਥੇ ਇੱਕ ਝਿਰੀ ਹੁੰਦੀ ਸੀ, ਕਹਿੰਦੇ ਬਹੁਤ ਵੱਡਾ ਜਿਹੜਾ ਜੰਗਲ ਹੁੰਦਾ ਸੀਗਾ, ਪਰ ਹੁਣ ਜਿਹੜਾ ਜੰਗਲ ਕੱਟਿਆ ਗਿਆ ਤੇ ਸਾਫ਼ ਸੁਥਰਾ ਇਲਾਕਾ ਬਣ ਗਿਆ। ਇੱਥੇ ਇੱਕ ਬਹੁਤ ਵੱਡਾ ਛੱਪੜ ਸੀਗਾ ਪਹਿਲਾਂ, ਹੁਣ ਇਹ ਛੱਪੜ ਜਿਹੜਾ ਬਹੁਤ ਛੋਟਾ ਰਹਿ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਵੀ mata gujri ਤੇ ਛੋਟੇ ਸਾਹਿਬਜ਼ਾਦੇ ਇੱਥੇ ਕਿਵੇਂ ਆਏ। ਜਦੋਂ guru gobind singh ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਆਪਣੇ 500 ਸਿੰਘਾਂ ਦੇ ਨਾਲ, ਤਾਂ ਪਹਿਲਾਂ ਕਰਤਾਰਪੁਰ ਸਾਹਿਬ ਜਾ ਕੇ ਜਿਹੜਾ ਮੱਥਾ ਟੇਕਿਆ ਤੇ ਉਦੋਂ ਬਾਅਦ ਇੱਧਰਲੇ ਪਾਸੇ ਆਏ ਤਾਂ ਸਰਸਾ ਨਦੀ 'ਤੇ ਇੱਕ ਬਹੁਤ ਵੱਡਾ ਜਿਹੜਾ ਹੜ੍ਹ ਆਇਆ ਹੋਇਆ ਸੀਗਾ, ਸਰਸਾ ਨਦੀ ਪੂਰੀ ਉਛਲਦੀ ਸੀਗੀ। ਤਾਂ ਉਸ ਤੇ ਦੋਸਤੋ ਜਿਹੜਾ ਪਰਿਵਾਰ ਦਾ ਵਿਛੋੜਾ ਹੋ ਗਿਆ, mata gujri ਤੇ ਛੋਟੇ ਸਾਹਿਬਜ਼ਾਦੇ ਜਿਹੜੇ guru gobind singh ਜੀ ਨਾਲੋਂ ਅਲੱਗ ਹੋ ਗਏ। ਪਹਿਲੀ ਰਾਤ ਉਹਨਾਂ ਨੇ ਕੁੰਮਾ ਮਾਸ਼ਕੀ ਦੇ ਘਰ ਕੱਟੀ ਸੀ ਰੋਪੜ ਵਿਖੇ, ਤੇ ਦੂਜੀ ਰਾਤ ਜਿਹੜੀ ਇਸ ਥਾਂ ਤੇ ਕੱਟੀ ਸੀ, ਆ ਜਿਹੜੀ ਤੁਸੀਂ ਥਾਂ ਤੇ ਆਪਾਂ ਜਿੱਥੇ ਹੁਣ ਆਏ ਹੋਏ ਆ, ਤਾਂ ਇਸ ਥਾਂ ਤੇ ਰਾਤ ਕੱਟੀ ਸੀ, gangu brahman ਜਿਹੜਾ ਲੈ ਕੇ ਆਇਆ ਸੀਗਾ। ਤਾਂ ਆਜੋ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹ ਜਗ੍ਹਾ ਤੇ। ਇਹ ਪੌੜੀਆਂ ਉੱਤਰ ਕੇ ਜਿਹੜੀ ਜਗ੍ਹਾ ਹੈਗੀ, ਤਾਂ ਇੱਥੇ ਜਿਹੜੀ ਰਾਤ ਕੱਟੀ ਸੀ mata gujri ਤੇ ਛੋਟੇ ਸਾਹਿਬਜ਼ਾਦਿਆਂ ਨੇ। ਤੇ ਇਸ ਗੱਲ ਦਾ ਜਿਹੜਾ ਪਤਾ ਕਿਵੇਂ ਲੱਗਿਆ ਵੀ ਇੱਥੇ ਰਾਤ ਕੱਟੀ ਸੀ, ਤਾਂ 1827 ਵਿੱਚ ਭਾਈ ਵੀਰ ਸਿੰਘ ਨੇ ਇੱਕ ਪੁਸਤਕ ਲਿਖੀ ਸੀ, ਸ਼ਾਇਦ ਉਹਦਾ ਨਾਮ ਸਾਗਰ ਸੀਗਾ, ਤੇ ਉਹਦੇ ਵਿੱਚ ਬਕਾਇਦਾ ਜਿਹੜਾ ਲਿਖਿਆ ਹੋਇਆ ਹੈਗਾ, ਜੋਰਾਵਰ ਫਤਿਹ ਸਿੰਘ mata gujri ਸਾਥ kainaur ਕੇ ਤਲ ਪੇ ਕਟੀ ਏਕ ਰਾਤ। ਤਾਂ ਇਹ ਛੱਪੜ ਜਿਹੜਾ ਇੱਕੇ ਸੀ ਪਿੰਡ ਦੇ ਵਿੱਚ, ਹੋਰ ਕੋਈ ਜਿਹੜਾ ਛੱਪੜ ਨਹੀਂ ਸੀ। kainaur ਪਿੰਡ ਵੀ ਜਿਹੜਾ ਇਹੀ ਹੈ, ਤਾਂ ਇਸ ਕਰਕੇ ਜਿਹੜਾ ਇਸ ਜਗ੍ਹਾ ਦੀ ਜਿਹੜੀ ਖੋਜ ਹੋਈ ਸੀ। mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ gangu brahman ਜਿਹੜਾ ਇੱਥੇ ਬਿਠਾ ਕੇ ਚਲਾ ਗਿਆ ਸੀ ਤੇ ਅੱਗੇ ਮਤਲਬ ਸਹੇੜੀ ਕਣੀ ਦੇਖਣ ਵਗ ਗਿਆ ਸੀ ਵੀ ਕੋਈ ਖਤਰਾ ਤਾਂ ਨਹੀਂ ਹੈਗਾ ਜਾਂ ਵੀ ਰਾਹ ਸਾਫ਼ ਹੈਗਾ, ਤੇ ਤਾਂ ਕਰਕੇ ਜਿਹੜਾ ਇੱਥੇ ਲੈ ਗਿਆ ਤੇ ਲਾਲਚ ਦੇ ਵਿੱਚ ਆ ਗਿਆ ਸੀ। ਉਦੋਂ ਬਾਅਦ ਜਿਹੜੀ 9 ਪੋਹ ਦੀ ਰਾਤ ਸੀ, mata gujri ਤੇ ਛੋਟੇ ਸਾਹਿਬਜ਼ਾਦਿਆਂ ਨੇ ਉਹ ਕੱਟੀ ਸੀ ਜੀ ਸਹੇੜੀ। ਸਹੇੜੀ ਤੋਂ gangu brahman ਜਿਹੜਾ ਬੇਈਮਾਨ ਹੋ ਗਿਆ ਸੀ ਸੋਨੇ ਦੀਆਂ ਮੋਹਰਾਂ ਪਿੱਛੇ, ਤੇ ਜਿਹੜਾ ਮੋਰਿੰਡਾ ਕੋਤਵਾਲੀ ਥਾਣੇ ਚੋਂ ਪੁਲਿਸ ਬੁਲਾ ਕੇ ਕੈਦ ਕਰਵਾ ਦਿੱਤਾ ਸੀ। ਤੇ ਉਦੋਂ ਬਾਅਦ ਉੱਥੇ ਵੀ ਜਿਹੜਾ ਗੁਰਦੁਆਰਾ ਅਟਕ ਸਾਹਿਬ ਬਣਿਆ ਹੋਇਆ ਹੈਗਾ, ਤੇ ਪੁਲਿਸ ਜਦੋਂ ਫੜ ਕੇ ਲੈ ਗਈ ਸੀ, ਫਿਰ 10 ਪੋਹ ਦੀ ਜਿਹੜੀ ਰਾਤ ਸੀ ਉਹ ਮੋਰਿੰਡੇ ਕੱਟੀ ਸੀ। 11 ਤੇ 12 ਪੋਹ ਦੀ ਜਿਹੜੀ ਰਾਤ ਸੀ ਛੋਟੇ ਸਾਹਿਬਜ਼ਾਦੇ ਤੇ mata gujri ਨੇ ਸਰਹੰਦ ਕੱਟੀ ਸੀ। ਉਦੋਂ ਬਾਅਦ ਤਾਂ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਆਪਾਂ ਕਹਿ ਦਈਏ ਵੀ ਹੈ ਨਾ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤਾਂ ਦੋਸਤੋ ਇਹ ਉਹ ਥਾਂ ਹੈ, ਪਵਿੱਤਰ ਜਗ੍ਹਾ, ਜਿੱਥੇ mata gujri ਤੇ ਛੋਟੇ ਸਾਹਿਬਜ਼ਾਦੇ ਨੇ ਰਾਤ ਕੱਟੀ ਸੀ।
ਪਰ ਬਹੁਤ ਲੋਕ ਇਸ ਜਗ੍ਹਾ ਬਾਰੇ ਨਹੀਂ ਜਾਣਦੇ, ਬਹੁਤ ਘੱਟ ਲੋਕ ਜਾਣਦੇ ਆ। ਤਾਂ ਆਪਾਂ ਸਹੇੜੀ ਤੋਂ ਤਕਰੀਬਨ 6-7 ਕਿਲੋਮੀਟਰ ਦੂਰੀ ਆ, ਜਿੱਥੇ gangu brahman ਦਾ ਪਿੰਡ ਹੈਗਾ, ਤੇ ਉਦੋਂ ਅੱਗੇ ਆਪਾਂ ਥੋੜ੍ਹਾ ਜਿਹਾ 7-8 ਕਿਲੋਮੀਟਰ ਆਏ ਆ ਤੇ kainaur ਜਿਹੜਾ ਇਸ ਪਿੰਡ ਦਾ ਨਾਮ ਹੈ ਤੇ ਜ਼ਿਲ੍ਹਾ ਜਿਹੜਾ ਉਹ ਰੋਪੜ ਪੈਂਦਾ ਹੈਗਾ। ਤਾਂ ਆਹ ਦੇਖ ਲਓ ਤੁਸੀਂ, ਤਾਂ ਇਹ ਸਾਰੇ ਜਿਹੜੇ ਉਸ ਵੇਲੇ ਇੱਥੇ ਜੰਗਲ ਹੁੰਦਾ ਸੀ, ਹਾਲਾਂਕਿ ਹੁਣ ਜਿਹੜੇ ਸਾਰੇ ਦਰੱਖਤ ਉਹ ਕੱਟੇ ਗਏ, ਝਿਰੀ ਹੁੰਦੀ ਸੀਗੀ ਇੱਕ। ਤੇ ਆਹ ਜਿਹੜਾ ਤੁਸੀਂ ਛੱਪੜ ਆਪਣੇ ਪਿੱਛੇ ਵੇਖ ਰਹੇ ਹੋ, ਇਹ ਛੱਪੜ ਬਹੁਤ ਜ਼ਿਆਦਾ ਵੱਡਾ ਹੁੰਦਾ ਸੀਗਾ ਉਸ ਟਾਈਮ, ਪਰ ਹੁਣ ਜਿਹੜਾ ਇਹ ਛੱਪੜ ਬਹੁਤ ਛੋਟਾ ਹੋ ਗਿਆ। ਤੇ kainaur ਜਿਹੜਾ ਗੁਰਦੁਆਰਾ ਬਣਿਆ ਹੋਇਆ ਉਹ ਸਾਹਮਣੇ ਆ, ਤੁਸੀਂ ਗੁਰਦੁਆਰਾ ਸਾਹਿਬ ਵੇਖ ਲਓ, ਜੰਡੀਸਰ ਸਾਹਿਬ ਜਿਹੜਾ ਇਹਦਾ ਨਾਮ ਹੈ। ਬਾਕੀ ਸਾਰਾ ਇਤਿਹਾਸ ਸਾਹਮਣੇ ਲਿਖ ਕੇ ਵੀ ਲਾਇਆ, ਤੁਸੀਂ ਬਕਾਇਦਾ ਆ ਕੇ ਪੜ੍ਹ ਵੀ ਸਕਦੇ ਹੋ। ਤੇ ਆਜੋ ਹੁਣ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆ। mata gujri ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਜਿਹੜਾ kainaur ਦੇ ਵਿੱਚ ਗੁਰੂ ਘਰ ਬਣਾਇਆ ਹੋਇਆ, ਜਿਹੜਾ ਬਿਲਕੁਲ ਉਸ ਛੱਪੜ ਦੇ ਸਾਹਮਣੇ ਹੈ ਜਿੱਥੇ mata gujri ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਉਹ ਥਾਂ ਹਾਲੇ ਵੀ ਉਸੇ ਤਰ੍ਹਾਂ ਪਈ ਆ ਜਿੱਥੇ ਰਾਤ ਕੱਟੀ ਸੀ, ਪਰ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਥੋੜ੍ਹਾ ਜਿਹਾ ਇੱਧਰ ਹਟ ਕੇ ਬਣਾਇਆ ਹੋਇਆ ਹੈਗਾ। ਤੇ ਇਹ ਆਪਾਂ ਜੇ ਹੁਣ ਦੁਬਾਰੇ ਦੱਸਦੀ ਵੀ ਗੱਲ ਕਰੀਏ ਹੈ ਕਿੱਥੇ ਆ, ਤਾਂ fatehgarh sahib ਤੋਂ ਆਪਾਂ ਜਦੋਂ ਮੋਰਿੰਡਾ ਹੋ ਕੇ ਅੱਗੇ ਸਹੇੜੀ ਜਾਂਦੇ ਹਾਂ, ਸਹੇੜੀ ਤੋਂ ਤਕਰੀਬਨ 7-8 ਕਿਲੋਮੀਟਰ ਦੂਰੀ ਤੇ ਜਿਹੜਾ ਗੁਰੂ ਘਰ ਇਹ ਬਣਿਆ ਹੋਇਆ। ਅੱਛਾ ਬਾਬਾ ਜੀ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਜਿੱਥੇ ਰਾਤ ਕੱਟੀ ਸੀ ਉਹ ਜਗ੍ਹਾ ਕਿਹੜੀ ਹੈ ਜੀ?
ਇਹ ਪਵਿੱਤਰ ਸਥਾਨ ਹੈ ਸਾਹਮਣੇ, ਠੀਕ ਹੈ।
ਆ ਜਿੱਥੇ ਪੌੜੀਆਂ ਬਣੀਆਂ ਨੇ ਜੀ?
ਹਾਂ, ਇਸ ਜਗ੍ਹਾ ਉਸ ਟਾਈਮ ਭਾਰੀ ਜੰਗਲ ਹੁੰਦਾ ਸੀ, ਇੱਥੇ ਸਾਰੇ ਹੀ ਪਿੰਡ ਦੀ ਜੋਤ ਹੀ ਇਹ ਜੋ ਪਵਿੱਤਰ ਸਥਾਨ ਹੈ, ਸਰੋਵਰ, ਤਾਂ ਇੱਥੇ ਪਾਣੀ ਸਾਰੇ ਪਿੰਡ ਦੇ ਲੋਕ ਕੱਪੜੇ ਧੋਣੇ ਵਗੈਰਾ, ਨਹਾਉਣਾ, ਇਸ਼ਨਾਨ ਵਗੈਰਾ ਕਰਨਾ ਇਸ ਜਗ੍ਹਾ 'ਤੇ ਕਰਦੇ ਸੀ।
ਅੱਛਾ ਜੀ, ਇਹ ਛੱਪੜ ਉਸੇ ਵੇਲੇ ਦਾ ਜੀ?
ਉਸ ਵੇਲੇ ਦਾ।
ਅੱਛਾ, ਜਦੋਂ mata gujri ਤੇ ਛੋਟੇ ਸਾਹਿਬਜ਼ਾਦੇ ਇੱਥੇ ਆਏ ਸੀ ਤਾਂ ਛੱਪੜ ਉਦੋਂ ਹੈਗਾ ਸੀਗਾ?
ਹਾਂ, ਇਹ ਪੁਰਾਤਨ ਆ ਸਾਰੇ ਹੀ।
ਅੱਛਾ ਜੀ। ਅੱਛਾ, ਪਹਿਲਾਂ ਇੱਥੇ ਦਰਖਤ ਹੁੰਦੇ ਸੀ ਸਾਰੇ ਪਾਸੇ?
ਹਾਂਜੀ, ਜੰਗਲੇ ਸਾਰੇ ਜੰਗਲ ਤਾਂ ਪੂਰਾ ਹੈ।
ਠੀਕ ਹੈ ਜੀ। ਅੱਛਾ ਆਹ ਬਾਬਾ ਜੀ, mata gujri ਤੇ ਛੋਟੇ ਸਾਹਿਬਜ਼ਾਦੇ ਆਏ ਕਿੱਥੋਂ ਸੀ?
ਆਪਣੇ ਜਦੋਂ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਕਿਲ੍ਹਾ ਛੱਡਿਆ, ਪਰਿਵਾਰ ਵਿਛੋੜਾ ਹੋਇਆ ਸਰਸਾ ਤੇ ਕੁੰਮਾ ਵਾਸਕੀ ਨੂੰ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ।
ਹਾਂਜੀ।
ਤੇ ਉਸ ਤੋਂ gangu brahman ਉਹਨਾਂ ਦੇ ਗੈਲ ਸੀ, gangu brahman ਨੂੰ ਲੈ ਕੇ ਆ ਰਿਹਾ ਸੀ। gangu brahman ਇਸ ਜਗ੍ਹਾ 'ਤੇ ਬਿਠਾਲ ਕੇ ਸਾਹਿਬਜ਼ਾਦੇ ਨੂੰ ਅਗਲੇ ਆਪਣੇ ਪਿੰਡ ਚਲੇ ਗਿਆ ਉਹ ਰਸਤਾ ਦੇਖਣ ਵਾਸਤੇ ਵੀ ਰਸਤਾ ਸਾਫ਼ ਹੈ, ਕੋਈ ਰੁਕਾਵਟ ਤਾਂ ਨਹੀਂ ਕਿਸੇ ਕਿਸਮ ਦੀ। ਅਸਲ ਦੇ ਵਿੱਚ gangu brahman ਦੇ ਮਨ ਦੇ ਵਿੱਚ ਬੇਈਮਾਨਾ ਸੀ, ਉਹਨਾਂ ਦਾ ਜੋ ਟਾਈਮ ਸੀ ਉਹ ਲੰਘਾ ਰਿਹਾ ਸੀ।
ਅੱਛਾ ਜੀ।
ਉਹਨਾਂ ਮਾਤਾ ਜੀ ਦੇ ਕੋਲ ਮਾਇਆ ਮੋਹਰਾਂ ਸਨ, ਉਹਦੇ ਲਾਲਚ ਦੇ ਵਿੱਚ ਉਹਨਾਂ ਟਾਈਮ ਸੀ ਜੋ ਜਾਈ ਗਵਾ ਰਿਹਾ ਸੀ, ਇੱਧਰ ਉੱਧਰ ਕਰਕੇ ਉਹਨਾਂ ਦਾ ਟਾਈਮ ਹੈ ਜੋ ਲੰਘਾ ਰਿਹਾ ਸੀ।
ਭਟਕਾ ਰਿਹਾ ਸੀ ਉਹਨਾਂ ਨੂੰ।
ਹਾਂ, ਇਸ ਤੋਂ ਬਾਅਦ ਉਹ ਉਸ ਨੂੰ ਪਿੰਡ ਖੇੜੀ ਵਿਖੇ ਲੈ ਗਏ ਆਪਣੇ।
ਅੱਛਾ ਬਾਬਾ ਜੀ, ਇਸ ਜਗ੍ਹਾ ਦਾ ਪਤਾ ਕਿਵੇਂ ਲੱਗਿਆ ਵੀ ਇੱਥੇ ਛੋਟੇ ਸਾਹਿਬਜ਼ਾਦੇ ਨੇ ਰਾਤ ਕੱਟੀ ਸੀ?
ਇਹ ਸੁਰਿੰਦਰ ਸਿੰਘ ਖਾਲਸਾ ਖੰਜੂਰਲਾ, ਜ਼ਿਲ੍ਹਾ ਖੰਜੂਰਲਾ ਜਲੰਧਰ, ਉਹਨਾਂ ਨੇ ਖੋਜ ਕਰੀ। ਉਹਨਾਂ ਨੂੰ ਭਾਈ ਵੀਰ ਸਿੰਘ ਦਾ ਗ੍ਰੰਥ ਪੰਜਾਬੀ ਯੂਨੀਵਰਸਿਟੀ ਤੋਂ ਮਿਲਿਆ। ਉਹ ਗ੍ਰੰਥ ਦੇ ਵਿੱਚ ਲਾਈਨਾਂ ਲਿਖੀਆਂ ਹੋਈਆਂ ਸਨ, ਗੁਜਰੀ ਮਾਤਾ ਸਾਥ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ kainaur ਕੇ ਤਲ ਕੇ ਬਸੇ ਏਕ ਰਾਤ।
ਅੱਛਾ ਜੀ। ਅੱਛਾ, ਇੱਕ ਰਾਤ ਕੱਟੀ ਸੀ।
ਉਸ ਹਾਂ, ਉਹਨੇ ਇਹ ਵਰਣਨ ਮਿਲਿਆ ਤਾਂ ਉਹਨੇ ਬਾਅਦ ਵਿੱਚ ਉਹਨਾਂ ਨੇ ਖੋਜ ਕਰੀ, ਕੁੰਮਾ ਮਾਸਕੀ ਦੇ ਸਥਾਨ 'ਤੇ ਉਹਦੀ ਖੋਜ ਕਰੀ, ਉਹ ਤੋਂ ਬਾਅਦ kainaur ਦੇ ਸਥਾਨ 'ਤੇ ਇਹ ਉਹਨਾਂ ਦੇ ਵੱਲੋਂ।
ਇੱਕ ਤਲ ਦੇ ਉੱਪਰ। ਅੱਛਾ, ਤਲ ਕੋਈ ਹੋਰ ਹੈ ਨਹੀਂ ਸੀ, ਛੱਪੜ ਇਹੀ ਸੀਗਾ।
ਹਾਂ, ਉਹਨਾਂ ਨੇ ਇਹੀ ਤਾਂ।
ਅੱਛਾ, ਇਸ ਕਰਕੇ ਵੀ ਮਤਲਬ ਇੱਥੇ ਗੁਰੂ ਦੁਆਰਾ ਸੁਸ਼ੋਭਿਤ ਹੋਇਆ।
ਹਾਂ, ਇਹ ਪੂਰਾ ਪਿੰਡ ਤੱਕ ਸਾਰੇ ਇਹ ਛੱਪੜ ਦਾ ਹੈ।
ਅੱਛਾ, ਸਾਰੇ ਪਾਸੇ ਛੱਪੜ ਸੀਗਾ।
ਹਾਂ ਹਾਂ ਜੀ।
ਅੱਛਾ ਬਾਬਾ ਜੀ, ਇਹ ਮਤਲਬ ਰਾਸਤਾ ਹੁਣ ਬਣਾਇਆ ਕਿ ਪਹਿਲਾਂ ਸੀ?
ਇਹ ਹੁਣ ਬਣਾਇਆ ਗਿਆ। ਇਹ ਤੇ ਇੱਕ ਪਾਸੇ ਗੰਦਾ ਪਾਣੀ ਪੈਂਦਾ ਇਹ 'ਚ ਤੇ ਇੱਕ ਪਾਸੇ ਆਹ ਸਾਫ਼ ਪਾਣੀ ਹੁਣ ਅਸੀਂ ਕਰਿਆ ਇਹਤੇ ਖੁਦਾਈ ਜੋ ਕਾਰ ਸੇਵਾ ਚੱਲ ਰਹੀ, ਇਹਨੂੰ ਵੀ ਨਵਾਂ ਨਵੀਨ ਦੇ ਤੌਰ 'ਤੇ ਬਣਾਇਆ ਜਾਣਾ ਇਹ ਵੀ।
ਅੱਛਾ ਜੀ। ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਇਹ ਇਤਿਹਾਸਕ ਚੀਜ਼ਾਂ ਨੇ ਮਤਲਬ ਇਸ ਤਰ੍ਹਾਂ ਹੀ ਰਹਿਣੀਆਂ ਚਾਹੀਦੀਆਂ ਨੇ ਜਿਵੇਂ ਉਦੋਂ ਸੀ?
ਚਲੋ ਹੈ ਤਾਂ ਸਹੀ, ਜਿਹੜੀ ਸਮੇਂ ਦੇ ਮੁਤਾਬਕ ਹੁਣ ਅੱਗੇ ਅੱਗੇ ਖੋਜ ਹੋ ਰਹੀ ਆ ਜਾਂ ਸੁਧਾਰ ਕਰ ਰਹੇ ਆ, ਸਾਫ਼ ਸਫਾਈ ਕਰ ਰਹੇ ਆ, ਉਹਦੇ ਹਿਸਾਬ ਨਾਲ ਥੋੜ੍ਹਾ ਜਿਹਾ ਨਵੀਨੀਕਰਨ ਆ ਜਾਣਾ।
ਗੁਰੂ ਛੋਟੇ ਸਾਹਿਬਜ਼ਾਦਿਆਂ ਤੇ mata gujri ਨੇ ਇੱਥੇ ਰਾਤ ਕੱਟੀ ਸੀ।
ਹਾਂਜੀ।
ਹੁਣ ਮਤਲਬ ਆਪਾਂ ਇਹਨਾਂ ਨੂੰ ਐਂ ਜਾਂ ਪੱਧਰਾ ਕਰਤਾ ਜਾਂ ਇੱਥੇ ਕੋਈ ਹੋਰ ਚੀਜ਼ ਸਰੋਵਰ ਬਣਾਤਾ ਜਾਂ ਪੱਥਰ ਲਾਤਾ, ਤਾਂ ਜਿੱਥੇ ਰਾਤ ਕੱਟੀ ਸੀ ਉਹ ਥਾਂ ਤਾਂ ਸਾਰੀ ਹੁਣ ਲੁਕ ਜਾਣੀ ਹੈ, ਕਿਸੇ ਨੂੰ ਪਤਾ ਨਹੀਂ ਲੱਗਣਾ।
ਨਹੀਂ, ਇਹ ਜਗ੍ਹਾ ਰੱਖੀ ਵੀ ਇੱਦਾਂ ਹੀ, ਇੱਦਾਂ ਹੀ ਰੱਖਣੀ ਆ ਇਹ।
ਅੱਛਾ, ਇਹ ਪੌੜੀਆਂ ਤਾਂ ਬਾਅਦ ਚ ਬਣਾਈਆਂ ਗਈਆਂ ਨੇ, ਪਹਿਲਾਂ ਤਾਂ ਨਹੀਂ ਸੀ?
ਹਾਂ, ਪਹਿਲਾਂ ਬਾਅਦ 'ਚ ਬਣੀ ਹੋਣੀ।
ਠੀਕ ਹੈ ਜੀ, ਤਾਂ ਸ਼ੁਕਰੀਆ ਬਾਬਾ ਜੀ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਜੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਇਹ ਥਾਂ ਸੀਗਾ, ਰਾਤ ਦਾ ਵੇਲਾ ਸੀ ਜਦੋਂ mata gujri ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇਸ ਥਾਂ ਤੇ ਰਾਤ ਕੱਟੀ ਸੀ। kainaur ਪਿੰਡ ਰੋਪੜ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਪੈਂਦਾ ਤੇ ਜੰਡੀਸਰ ਸਾਹਿਬ ਇਸ ਗੁਰਦੁਆਰੇ ਦਾ ਨਾਮ ਹੈ। ਬਹੁਤ ਸਾਰੇ ਲੋਕ ਆਪਣੇ ਆਉਂਦੇ ਆ fatehgarh sahib ਹੈ ਨਾ, ਤੇ ਇੱਧਰ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਪਰ ਇੱਥੋਂ ਬਹੁਤ ਘੱਟ ਲੋਕ ਆਉਂਦੇ ਆ ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਤਾਂ। ਤੇ kainaur ਜਿਹੜਾ ਇਸ ਪਿੰਡ ਦਾ ਨਾਮ ਹੈ ਤੇ ਜ਼ਿਲ੍ਹਾ ਜਿਹੜਾ ਉਹ ਰੋਪੜ ਪੈਂਦਾ ਹੈਗਾ। ਤਾਂ।